ਕੀ ਹੁਣ ਪੰਜਾਬ ਦੀ ਧਰਤੀ ਤੇ ਇਹ ਸਭ ਹੋਏਗਾ? ਮਾਵਾਂ, ਸਕੀਆਂ ਮਾਵਾਂ ਹੀ ਆਪਣੀਆਂ ਧੀਆਂ ਦੇ ਸੌਦੇ ਕਰਨਗੀਆਂ। ਆ ਇੱਕ ਘਟਨਾ ਨਾਭਾ ਦੇ ਪਿੰਡ ਛੰਨਾ ਨੱਥੂਵਾਲੀਆ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਮਾਂ ਦੇ ਉੱਪਰ ਗੰਭੀਰ ਇਲਜ਼ਾਮ ਲੱਗ ਰਹੇ ਨੇ ਕਿ ਮਾਂ ਨੇ ਆਪਣੀ ਸਕੀ ਧੀ ਦਾ ਸੌਦਾ 3 ਲੱਖ ਰੁਪਏ ਦੇ ਵਿੱਚ ਰਾਜਸਥਾਨ ਦੇ ਵਿੱਚ ਕਰ ਦਿੱਤਾ ਤੇ ਇਹ ਸਾਰੇ ਇਲਜ਼ਾਮ ਉਸ ਬੱਚੀ ਦੀ ਦਾਦੀ ਵੱਲੋਂ ਆਪਣੀ ਨੂੰਹ ਦੇ ਉੱਪਰ ਲਗਾਏ ਗਏ। ਦਾਦੀ ਦਾ ਕਹਿਣਾ ਕਿ ਮੇਰੀ ਜਿਹੜੀ ਬੱਚੀ ਆ, ਮੇਰੀ ਜਿਹੜੀ ਪੋਤੀ ਆ, ਉਹ ਨਾਬਾਲਗ ਆ, 15 ਸਾਲਾਂ ਦੀ ਆ ਤੇ ਮੇਰੀ ਨੂੰਹ ਨੇ ਉਹਦਾ ਜਾਅਲੀ ਆਧਾਰ ਕਾਰਡ ਬਣਾ ਕੇ ਉਹਨੂੰ ਰਾਜਸਥਾਨ ਦੇ ਵਿੱਚ ਵੇਚ ਦਿੱਤਾ। ਤੇ ਇੱਥੋਂ ਤੱਕ ਕਿ ਉਹਨਾਂ ਨੇ ਇੱਕ ਵੀਡੀਓ ਪੇਸ਼ ਕੀਤੀ ਆ, ਜਿਹਦੇ ਵਿੱਚ ਕੁਝ ਔਰਤਾਂ ਲੈਣ ਦੇਣ ਕਰ ਰਹੀਆਂ ਨੇ ਪੈਸੇ ਦਾ, ਪੈਸੇ ਦੀ ਗਿਣਤੀ ਕਰ ਰਹੀਆਂ ਨੇ। ਦੋ ਔਰਤਾਂ ਉਹਦੇ ਵਿੱਚ ਪੰਜਾਬ ਦੀਆਂ ਦੱਸੀਆਂ ਜਾ ਰਹੀਆਂ ਤੇ ਇੱਕ ਔਰਤ ਰਾਜਸਥਾਨ ਦੀ ਦੱਸੀ ਜਾ ਰਹੀ ਆ। ਇਹ ਵੀਡੀਓ ਵੀ ਪੇਸ਼ ਕੀਤੀ ਗਈ। ਦਾਦੀ ਸ਼ਿਕਾਇਤ ਲੈ ਕੇ ਡੀਐਸਪੀ ਮਨਦੀਪ ਕੌਰ ਕੋਲੇ ਪਹੁੰਚੀ, ਨਾਭਾ ਦੀ ਡੀਐਸਪੀ। ਤਾਂ ਜਦੋਂ ਦਾਦੀ ਨੇ ਡੀਐਸਪੀ ਮਨਦੀਪ ਕੋਲ ਸ਼ਿਕਾਇਤ ਕੀਤੀ ਤਾਂ ਉਹਨਾਂ ਨੇ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਜਲਦੀ ਤੋਂ ਜਲਦੀ ਇਹਦੇ ਤੇ ਕਾਰਵਾਈ ਕੀਤੀ। ਜਿਹੜੀ ਉਹ ਬੱਚੀ ਸੀ, ਉਹਨੂੰ ਰਾਜਸਥਾਨ ਤੋਂ ਵਾਪਸ ਲੈ ਕੇ ਆਂਦਾ। ਜਿਹੜੀ ਉਹ ਬੱਚੀ ਦੀ ਮਾਂ ਸੀ, ਉਹਨੂੰ ਵੀ ਗ੍ਰਿਫਤਾਰ ਕੀਤਾ, ਉਹਦੀ ਨਾਨੀ ਨੂੰ ਵੀ ਗ੍ਰਿਫਤਾਰ ਕੀਤਾ। ਡੀਐਸਪੀ ਮਨਦੀਪ ਕੌਰ ਦਾ ਕਹਿਣਾ ਕਿ ਇਸ ਪੂਰੇ ਘਟਨਾਕ੍ਰਮ ਦੇ ਵਿੱਚ ਚਾਰ ਜਾਣੇ ਸ਼ਾਮਲ ਸੀ, ਜਿਨ੍ਹਾਂ ਵਿੱਚੋਂ ਦੋ ਨੂੰ ਗ੍ਰਿਫਤਾਰ ਕਰ ਲਿਆ, ਦੋ ਦੀ ਭਾਲ ਜਾਰੀ ਆ। ਤਾਂ ਇਹ ਬੜੇ ਹੀ ਗੰਭੀਰ ਇਲਜ਼ਾਮ ਉਸ ਬੱਚੀ ਦੀ ਮਾਂ ਦੇ ਉੱਪਰ ਲੱਗ ਰਹੇ ਨੇ। ਦਾਦੀ ਦਾ ਇਹ ਕਹਿਣਾ ਹੈ ਕਿ ਇਹਨਾਂ ਬੱਚਿਆਂ ਦੀ ਮਾਂ ਇਹਨਾਂ ਨੂੰ ਛੱਡ ਕੇ ਚਲੀ ਗਈ ਸੀ ਤੇ ਮੈਂ ਹੀ ਇਹਨਾਂ ਬੱਚਿਆਂ ਨੂੰ ਪਾਲ ਰਹੀ ਸੀ। ਕੁਝ ਟਾਈਮ ਪਹਿਲਾਂ ਇਹਨਾਂ ਬੱਚਿਆਂ ਦੀ ਮਾਂ ਵਾਪਸ ਆਈ ਤੇ ਵਾਪਸ ਆ ਕੇ ਉਹਨੇ ਮੇਰੀ ਪੋਤੀ ਦੇ ਨਾਲ ਇਹ ਸਭ ਕੀਤਾ। ਕੀ ਕੀ ਕਿਹਾ ਦਾਦੀ ਨੇ ਤੇ ਇਸ ਮਾਮਲੇ ਦੇ ਵਿੱਚ ਡੀਐਸਪੀ ਮਨਦੀਪ ਕੌਰ ਦਾ ਕੀ ਕਹਿਣਾ, ਉਹਨਾਂ ਤੋਂ ਤੁਸੀਂ ਉਹਨਾਂ ਦੀ ਜ਼ੁਬਾਨੀ ਸਾਰੀਆਂ ਗੱਲਾਂ ਸੁਣੋ। ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਉਹ ਬੱਚੀ ਆ, ਜੱਜ ਦੇ ਸਾਹਮਣੇ 164 ਦੇ ਬਿਆਨ ਉਸ ਬੱਚੀ ਵੱਲੋਂ ਦੇ ਦਿੱਤੇ ਗਏ, ਦਰਜ ਕਰਵਾ ਦਿੱਤੇ ਗਏ ਤੇ ਜੱਜ ਸਾਹਿਬ ਦੇ ਹੁਕਮਾਂ ਦੇ ਆਧਾਰ ਤੇ ਉਸ ਬੱਚੀ ਨੂੰ ਉਹਦੇ ਮਾਮਿਆਂ ਘਰੇ ਛੱਡ ਦਿੱਤਾ ਗਿਆ। ਪਰ ਬਹੁਤ ਸੁਣ ਕੇ ਸ਼ਰਮ ਆਉਂਦੀ ਆ ਕਿ ਕਿਹੋ ਜਿਹਾ ਮਾਹੌਲ ਸਾਡੇ ਪੰਜਾਬ ਦੇ ਅੰਦਰ ਬਣਦਾ ਜਾ ਰਿਹਾ। ਜਦੋਂ ਇੱਕ ਬੱਚੀ ਦੀ ਸਕੀ ਮਾਂ ਹੀ ਉਹਦੀ ਨਹੀਂ ਬਣੀ, ਤਾਂ ਫਿਰ ਹੋਰ ਕਿਸੇ ਤੋਂ ਇਸ ਸਮਾਜ ਵਿੱਚ ਕੀ ਉਮੀਦ ਕੀਤੀ ਜਾ ਸਕਦੀ ਆ? ਇਸ ਮਾਮਲੇ ਦੇ ਵਿੱਚ ਕੀ ਕਹਿਣਾ ਡੀਐਸਪੀ ਮਨਦੀਪ ਕੌਰ ਦਾ ਤੇ ਬੱਚੀ ਦੀ ਦਾਦੀ ਦਾ, ਅੱਗੇ ਸੁਣੋ। ਰਿਪੋਰਟਰ ਹਰਪ੍ਰੀਤ ਕੌਰ ਦੀ ਰਿਪੋਰਟ।
ਮੇਰਾ ਨਾਮ ਚਰਨਜੀਤ ਕੌਰ ਹੈ ਜੀ। ਵਿਆਹ ਨਹੀਂ ਜੀ ਕੀਤਾ, ਆਧਾਰ ਕਾਰਡ ਬਣਾਇਆ ਜੀ ਇਹਨਾਂ ਨੇ ਜਾਅਲੀ।
2006 ਦਾ। ਮੈਂ 3 ਮਹੀਨੇ ਦੀ ਪਾਲੀ ਹੈ ਪੋਤੀ, ਮੈਨੂੰ ਪਤਾ ਜੀ ਆਪਣੇ ਬੱਚੇ ਦਾ। ਇਹਨਾਂ ਨੇ ਜੀ 2006 ਦਾ ਕਰਾ ਕੇ ਆਧਾਰ ਕਾਰਡ, ਇਹਨਾਂ ਨੇ ਗਾਹਾਂ ਵਾਲੇ ਨੂੰ ਉਮਰ ਵੱਧ ਬਣਾ ਕੇ, ਕੁੜੀ 35 37 ਸਾਲ ਦਾ ਮੁੰਡਾ ਜਿਹਦੇ ਨਾਲ ਇਹਨਾਂ ਨੇ ਕੁੜੀ ਦੇ ਆਨੰਦ ਨਹੀਂ ਹੋਏ ਕਿਤੇ ਵੀ ਇੱਧਰ ਕਿਤੇ ਮੰਦਰ ਮੁੰਦਰ ਚ, ਉੱਥੇ ਰਾਜਸਥਾਨ ਵੱਲ ਵੇਚੀ ਗਈ ਹੈ ਕੁੜੀ। ਪੈਸੇ ਗਿਣਦੇ ਨੇ ਤਾਂ ਸਬੂਤ ਆਇਆ ਜੀ ਮੇਰੇ ਕੋਲ, ਮੈਨੂੰ ਕੀ ਪਤਾ ਲੱਗਣਾ ਸੀ, ਮੈਨੂੰ ਕੁਛ ਨਹੀਂ ਪਤਾ ਲੱਗਣਾ ਸੀ।
ਕਿੰਨੇ ਦੀ ਵੇਚੀ ਹੈ ਜੀ, ਤੁਹਾਨੂੰ ਪਤਾ ਲੱਗਾ?
ਇਹ ਹਾਂਜੀ, ਕਹਿੰਦੇ ਨੇ ਵੀ ਉਹ ਤਾਂ ਜਾਣੀ ਜੀ ਗਾਹਾਂ ਤੋਂ ਜਿੰਨਾ ਕੁ ਸਾਨੂੰ ਪਤਾ ਲੱਗਿਆ ਵੀ 3 ਲੱਖ ਦਾ ਵਪਾਰ ਹੋਇਆ ਕੁੜੀ ਦਾ, ਵਿਚੋਲਾ ਲੈ ਲੈਂਦਾ ਵਿਚੋਲਗਿਰੀ ਮੈਡਮ। ਮੇਰੀ ਪੋਤੀ ਵੇਚੀ ਗਈ ਹੈ ਸਰ, 16ਵਾਂ ਸਾਲ ਲੱਗਿਆ ਜੀ ਹਲੇ।
ਕਿੱਦਾਂ ਜੀ, ਕੀ
ਇਹ ਤਾਂ ਜੀ ਬਹੁਤ ਤਕੜਾ ਗਰੋਹ ਹੈ ਜੀ। ਅਸਲ ਤਾਂ ਇਹੀ ਤੇ ਬਹੂ ਤਾਂ ਜਾਣਦੀ ਵੀ ਨਹੀਂ ਤੇ ਉਹਨਾਂ ਨੂੰ, ਕੁੜੀ ਦੀ ਮਾਂ ਨਹੀਂ ਜਾਣਦੀ ਜੀ, ਕੁੜੀ ਦੀ ਨਾਨੀ ਨਹੀਂ ਜਾਣਦੀ ਜੀ। ਇਹ ਲੈ ਕੇ ਗਏ ਨੇ ਜੀ ਜਸਵਿੰਦਰ ਕੌਰ, ਕੁਲਵਿੰਦਰ ਸਿੰਘ, ਇਹ ਲੈ ਕੇ ਗਏ ਨੇ ਜੀ ਉਹਨਾਂ ਨੂੰ। ਇਹਨਾਂ ਨੂੰ ਉਹ ਵਿਚੋਲਿਆਂ ਦੇ ਘਰ ਦਾ ਪਤਾ ਸੀ। ਦੇਖੋ, ਇਹਨਾਂ ਚੋਂ ਨਿਕਲੂ ਸਾਰਾ ਕੁਛ। ਵਹੁਟੀ ਦਾ ਮੋਬਾਈਲ ਵੀ ਸਾਰੇ ਇਹਨਾਂ ਕੋਲ ਹੈ। ਕੁੜੀ ਤੋਂ ਮੋਬਾਈਲ ਖੋਲਿਆ, ਬਹੂ ਨੂੰ ਛੱਡ ਕੇ ਵੀ ਥਾਣੇ 'ਚ ਇਹ ਆਈ ਹੈ ਜੀ।
ਪੋਤੀ ਤੁਹਾਡੇ ਨਾਲ ਰਹਿੰਦੀ ਸੀ ਜਾਂ?
ਨਹੀਂ ਜੀ, ਹੁਣ ਪੋਤੀ ਪਹਿਲਾਂ ਬੱਚੀ ਮੇਰੇ ਕੋਲ ਸੀ, ਜਦ ਤੋਂ ਇਹਦੀ ਮਾਂ ਪਟਿਆਲੇ ਤੋਂ ਆ ਗਈ ਸੀ, ਮੈਂ ਹੱਥ ਬੰਨ੍ਹ ਤੇ ਆਪਣੇ ਬੱਚਿਆਂ ਨੂੰ, ਆਪਦੇ ਆਪਦਿਆਂ ਨੂੰ ਪਾਲੋ, ਮੇਰੇ 'ਚ ਹਿੰਮਤ ਨਹੀਂ। ਮੇਰੇ ਬੜੇ ਬੇਟੇ ਦੀ ਡੈਥ ਹੋ ਗਈ।
ਤੁਹਾਡੇ ਬੇਟੇ ਨਾਲ ਨਹੀਂ ਸੀ ਰਹਿੰਦੀ?
ਨਾ, ਬੇਟੇ ਨਾਲ, ਬੇਟੇ ਨੂੰ ਤਲਾਕ ਦੇ ਕੇ ਬਾਗੀ ਸੀ, ਪੰਚਾਇਤੀ ਤਲਾਕ ਹੋਇਆ ਵਾ। ਦੋ ਟੈਂਪੂ ਸਮਾਨ ਦੇ ਸਭ ਲੈ ਗਈ, ਮੁੰਡੇ ਦਾ ਵੀ ਸਮਾਨ ਲੈ ਗਈ ਸੀ ਚੱਕ ਕੇ। ਅਸੀਂ ਨੇ ਫੇਰ ਵੀ ਹੱਥ ਬੰਨੇ ਵੀ ਚੱਲ ਕੋਈ ਨਹੀਂ, ਜਾਂਦੀ ਆ ਜਾਣ ਦੇ। ਸਾਡੀ ਬੇਨਤੀ ਹੈ ਸਰਕਾਰ ਲਵੇ, ਸਾਡੀ ਇਹ ਬੇਨਤੀ ਹੈ ਵੀ ਸਾਨੂੰ ਇਨਸਾਫ ਦੇਣ। ਮੇਰੀ ਪੋਤੀ ਵੇਚੀ ਕਿਉਂ ਇਹਨਾਂ ਨੇ, ਵਿਆਹ ਕੇ ਤੋਰ ਦਿੰਦੇ।
ਕੁੜੀ ਕਿੱਥੇ ਭੇਜੀ ਸੀ ਇਹਨਾਂ ਨੇ ਹੁਣ?
ਇਹਨਾਂ ਜੀ ਰਾਜਸਥਾਨ।
ਰਾਜਸਥਾਨ।
ਰਾਜਸਥਾਨ ਵੇਚੀ ਹੈ ਜੀ, ਲਵੇ ਨਾਲੇ ਪੰਜਾਬ ਚ।
ਉੱਥੇ ਇਹਨਾਂ ਦਾ ਲਿੰਕ ਕਿਵੇਂ ਹੋਇਆ ਜੀ?
ਇਹਨਾਂ ਦੇ ਜੀ ਜਸਵਿੰਦਰ ਕੌਰ ਗਾਂ ਵਾਲੀਆਂ ਜਨਾਨੀਆਂ ਨੂੰ ਮਿਲੀ ਹੋਈ ਸੀ, ਜਿਹੜੀਆਂ ਖੰਨੇ ਦੀਆਂ ਨੇ, ਬਾਦਲੇ ਦੀਆਂ।
ਜੀ।
ਜਸਵਿੰਦਰ ਕੌਰ ਉਹਨਾਂ ਨੂੰ ਮਿਲੀ ਹੋਈ ਤੀ ਜੀ। ਉਹ ਗਾਹਾਂ ਦੀ ਗਾਹਾਂ ਇਹਨਾਂ ਦੀ ਐਂ ਜਾਣ ਪਛਾਣ ਤੀ। ਮੈਂ ਮੰਨਦੀ ਹਾਂ ਵਹੁਟੀ ਦਾ ਇਹ ਕਸੂਰ ਗੰਨਿਆ ਵੀ ਤੂੰ ਪੈਸੇ ਗਿਣ ਰਹੀ ਹੈ, ਜਸਵਿੰਦਰ ਕੌਰ ਦਾ ਵਿੱਚ ਨਾਂ ਲੈ ਰਹੀ ਆ। ਕਹਿੰਦੀ ਜਸਨ ਕੌਰ ਦੇ ਪੈਸੇ ਮੈਨੂੰ ਦਿਓ, ਉਹਨਾਂ ਨੂੰ ਕਹਿ ਰਹੀ ਆ, ਉਹਦੇ ਵਿਚੋਲਗਿਰੀ ਮੈਂ ਦੇਊਂਗੀ, ਮੈਨੂੰ ਫੜਾ ਦਿਓ। ਆਪ ਗਿਣ ਰਹੀ ਹੈ ਜੀ ਪੈਸੇ। ਮੈਂ ਮੰਗ ਕਰਦੀ ਹਾਂ ਜੀ, ਜਿਹੜੇ ਅਸਲ ਗੁਨਾਹਗਾਰ ਨੇ ਉਹ ਫੜੇ ਜਾਣ। ਉਹਨਾਂ ਨੂੰ ਪੁੱਛਿਆ ਚਾਹੀਦਾ ਬੁਲਾ ਕੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਗਾਹਾਂ ਦੀ ਗਾਹਾਂ ਤੁਹਾਡੇ ਕਿਵੇਂ ਲਿੰਕ, ਬਹੂ ਨਹੀਂ ਜਾਣਦੀ ਜੀ। ਬੇਸ਼ੱਕ ਉਹ ਸਜ਼ਾ ਕੱਟੂਗੀ, ਆਪਣੇ ਗੁਨਾਹ ਭੁਗਤੂਗੀ ਵੀ, ਪਰ ਜਾਣਦੀ ਇਹ ਤੀ, ਇਹ ਜਸਨ ਦੇ ਇਹ ਕੰਮਾਂ 'ਚ ਲਿੰਕ ਨੇ। ਮੈਂ ਮੂੰਹ ਤੇ ਕਹਿੰਦੀ ਹਾਂ ਜੀ, ਮੈਂ ਡਰਦੀ ਨਹੀਂ, ਮੈਂ ਗਰੀਬ ਸਕਦੀ ਹਾਂ।
ਪਾਸੋਂ ਪੁਲਿਸ ਥਾਣੇ ਦਾ ਮੈਟਰ ਹੈਗਾ ਹੈ ਤੇ ਇਹ 'ਚ ਇੱਕ 15 ਸਾਲ ਦੀ ਲੜਕੀ ਆ, ਜਿਹਨੂੰ ਕਿ ਉਹਦੀ ਮਾਂ ਨੇ ਵੇਚਿਆ ਸੀ ਤੇ ਵੇਚਣ ਤੋਂ ਬਾਅਦ ਉਹਨੂੰ ਰਾਜਸਥਾਨ ਭੇਜ ਦਿੱਤਾ ਗਿਆ ਸੀ ਤੇ ਉੱਥੇ ਜਾ ਕੇ ਉਹਦੀ ਮੈਰਿਜ ਜਿਹੜੀ ਰਾਜਸਥਾਨ ਦੇ ਇੱਕ ਲੜਕੇ ਦੇ ਨਾਲ ਕਰਾਈ ਗਈ ਸੀ। ਇਹਦੇ ਵਿੱਚ ਜਿਹੜੀ FIR ਦਰਜ ਹੋਈ ਆ, ਲੜਕੀ ਦੀ ਜਿਹੜੀ ਦਾਦੀ ਆ, ਉਹਦੇ ਬਿਆਨਾਂ ਤੇ FIR ਦਰਜ ਹੋਈ ਆ। ਇਹਦੇ ਵਿੱਚ ਟੋਟਲ ਚਾਰ ਜਾਣੇ ਹੈਗੇ ਆ ਜਿਹਨਾਂ ਤੇ FIR ਦਰਜ ਹੋਈ ਆ। ਦੋ ਤਾਂ ਲੜਕੀ ਆ ਜਿਹੜੀ ਉਹਦੇ ਪਿੰਡ ਦੇ ਹੀ ਆ, ਇੱਕ ਉਹਦੀ ਮਦਰ ਆ ਤੇ ਇੱਕ ਉਹਦੀ ਨਾਨੀ।
ਤੇ ਪੈਸੇ ਦੀ।
ਹਾਂਜੀ, ਇਹ ਇੱਕ ਦਾਦੀ ਨੇ ਹੀ ਵੀਡੀਓ ਜਿਹੜੀ ਆ ਮੇਰੇ ਵੀ ਪੇਸ਼ ਕੀਤੀ ਸੀ, ਫਿਰ ਮੈਂ ਉਹਨਾਂ ਨੂੰ ਥਾਣੇ ਭੇਜਿਆ ਸੀ ਤੇ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿ ਉਹਦੀ ਮਾਂ ਤੇ ਜਿਹੜੇ ਰਾਜਸਥਾਨ ਤੋਂ ਦੋ ਜਾਣੀਆਂ ਲੇਡੀਜ਼ ਆਈਆਂ ਸੀ, ਉਹ ਪੈਸੇ ਦਾ ਲੈਣ ਦੇਣ ਕਰ ਰਹੀਆਂ ਤੇ ਪੈਸੇ ਗਿਣਦੇ ਸੀ।
ਜਿਹੜੀ ਲੜਕੀ ਨੂੰ ਬਰਾਮਦ ਕਰ ਲਈ?
ਹਾਂਜੀ, ਅਸੀਂ ਰਾਜਸਥਾਨ ਇੱਕ ਟੀਮ ਭੇਜੀ ਸੀ ਥਾਣੇ ਤੋਂ ਤੇ ਲੜਕੀ ਨੂੰ ਅਸੀਂ ਉੱਥੋਂ ਰਿਕਵਰ ਕਰਕੇ ਵਾਪਸ ਲੈ ਆਂਦਾ ਤੇ 164 ਦੇ ਬਿਆਨ ਜੱਜ ਸਾਹਿਬ ਦੇ ਸਾਹਮਣੇ ਕਰਾਉਣ ਤੋਂ ਬਾਅਦ ਜੱਜ ਸਾਹਿਬ ਨੇ ਆਰਡਰ ਕੀਤਾ ਸੀ ਕਿ ਉਹਨੂੰ ਲੜਕੀ ਨੂੰ ਉਹਦੇ ਨਾਨਕੇ ਭੇਜ ਦਿੱਤਾ ਗਿਆ।
ਤੇ ਮਾਮਲਾ ਕਿਵੇਂ ਸਾਹਮਣੇ ਆਇਆ ਜੀ ਇਹ ਜਿਹੜਾ ਦਰਖਾਸਤ ਆਈ ਸੀ?
ਇਹਦੇ ਵਿੱਚ ਦਰਖਾਸਤ ਪਹਿਲਾਂ ਆਈ ਸੀ, ਫਿਰ ਉਸ ਤੋਂ ਬਾਅਦ ਦਾਦੀ ਨਾਲ ਆਈ ਸੀ ਤੇ ਦਾਦੀ ਦੇ ਬਿਆਨਾਂ ਦੇ ਉੱਪਰ ਹੀ ਪਰਚਾ ਦਰਜ ਹੋਇਆ ਤੇ ਉਹਨਾਂ ਦੇ ਆ ਕੇ ਫਿਰ ਜਦੋਂ ਮੈਨੂੰ ਉਹਨਾਂ ਨੇ ਦੱਸਿਆ ਵੀ ਉਹਦੀ ਮਦਰ ਹੀ ਵਿੱਚ ਹੈਗੇ ਇਨਵੋਲਵ ਹੈਗੀ, ਤਾਂ ਸਾਡੇ ਬੱਚੇ ਨੂੰ ਜਿਹੜਾ ਬਚਾ ਲਓ, ਤੇ ਅਸੀਂ ਫਿਰ ਇੱਕ ਟੀਮ ਜਿਹੜੀ ਸੀ ਰਾਜਸਥਾਨ ਭੇਜੀ।
ਤੇ 15 ਸਾਲ ਦੀ ਜਿਹੜੀ ਬੱਚੀ ਹੈ, ਇਹ ਦਾਦੀ ਨਹੀਂ ਸੀ?
ਐਕਚੁਅਲੀ ਇਹਦੀ ਜਿਹੜੀ ਲੜਕੀ ਦੀ ਮਦਰ ਆ, ਉਹ ਪਹਿਲਾਂ ਆਪਣੇ ਹਸਬੈਂਡ ਤੋਂ ਉਹਨਾਂ ਦੀ ਕੁਛ ਅਣਬਣ ਚੱਲਦੀ ਤੇ ਕਾਫੀ ਸਾਲਾਂ ਤੋਂ ਅਲੱਗ ਰਹਿ ਰਹੇ ਸੀ ਤੇ ਪਰ ਲੜਕੀ ਜਿਹੜੀ ਦਾਦੀ ਦੇ ਕੋਲ ਹੀ ਰਹਿੰਦੀ ਸੀ, ਛੋਟੇ ਹੁੰਦੇ ਤੋਂ ਦਾਦੀ ਨੇ ਹੀ ਪਾਲਿਆ ਸੀ। ਉਸ ਉਪਰੰਤ ਫਿਰ ਕੁਛ ਸਾਲ ਬਾਅਦ, ਮਤਲਬ 2023 ਦੇ ਵਿੱਚ ਲੜਕੀ ਦੀ ਮਦਰ ਜਿਹੜੀ ਆ ਵਾਪਸ ਆਪਣੇ ਸਹੁਰੇ ਆ ਗਈ ਸੀ। ਉਸ ਤੋਂ ਬਾਅਦ ਇਹ ਪਲੈਨਿੰਗ ਉਹਨੇ ਕੀਤੀ ਤਾਂ ਆਪਣੀ ਬੱਚੀ ਜਿਹੜੀ ਆ, ਛੋਟੀ ਕੁੜੀ ਜਿਹੜੀ ਆ, ਉਹਨੇ ਰਾਜਸਥਾਨ 'ਚ ਵੇਚ।
ਜਿਹੜੀ ਦਾਦੀ ਨੇ ਵੀਡੀਓ ਪੋਸਟ ਕੀਤੀ, ਉਸ ਵੀਡੀਓ ਦੇ
ਉਸ ਵੀਡੀਓ ਦੇ ਵਿੱਚ ਇਹ ਤਿੰਨ ਲੇਡੀਜ਼ ਦਿਖਾਈਆਂ ਦੇ ਰਹੀਆਂ ਆ। ਇੱਕ ਕੁੜੀ ਦੀ ਜਿਹੜੀ ਬੱਚੀ ਆ ਉਹਦੀ ਮਦਰ ਆ ਤੇ ਬਾਕੀ ਜਿਹੜੀ ਇੱਕ ਜਿਹੜੀ ਰਾਜਸਥਾਨ ਤੋਂ ਲੇਡੀ ਆ ਕੋਈ। ਤੇ ਇਹ ਜਿਹੜੀ ਵੀਡੀਓ ਇਹਨਾਂ ਨੇ ਜਿਹੜੀ ਮੀਟਿੰਗ ਕੀਤੀ ਇਹਨਾਂ ਨੇ, ਉਹ ਖੰਨੇ ਦੇ ਵਿੱਚ ਕੋਈ ਜਗ੍ਹਾ ਦੇ ਪਿੰਡ ਦੇ ਵਿੱਚ ਬੈਠ ਕੇ ਉੱਥੇ ਇਹਨਾਂ ਨੇ ਡਿਸਾਈਡ ਕੀਤਾ ਲੈਣ ਦੇਣ ਦਾ।
ਉਸ ਤੋਂ ਵੇਚ ਦਿੱਤੀ ਲੜਕੀ ਆਪਣੀ ਮਾਤਾ ਤੋਂ?
ਉਹੀ ਤਾਂ ਕਹਿ ਰਹੇ ਹਾਂ ਜੀ, ਉੱਥੇ ਉਹਨੇ ਵੇਚੀ ਆ ਤੇ ਅਸੀਂ ਰਿਕਵਰ ਕਰਕੇ ਲੈ ਆਂਦੇ।
ਕਾਫੀ ਮਿਹਨਤ ਕਰਨ ਦੇ ਪੁਲਿਸ ਨੂੰ ਇਸ ਕੇਸ ਵਿੱਚ ਤੇ ਰਾਜਸਥਾਨ ਦਾ ਕੇਸ।
ਹਾਂਜੀ, ਇੱਦਾਂ ਦੇ ਕੇਸ ਦੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਹੀ ਉਹ ਆਪਣਾ ਕੁਛ ਪਤਾ ਟਿਕਾਣਾ ਦੱਸਦੇ ਵੀ ਕਿਹਨੂੰ ਵੇਚੀ ਆ, ਕਿੱਥੇ ਵੇਚੀ ਆ, ਬੱਚਾ ਕਿੱਥੇ ਗਿਆ ਆ। ਪਰ ਥੋੜ੍ਹੀ ਸਖਤੀ ਕਰਨ ਦੇ ਬਾਅਦ ਸਾਨੂੰ ਉਹਦੀ ਮਦਰ ਨੇ ਦੱਸ ਦਿੱਤਾ ਵੀ ਅਸੀਂ ਫਲਾਣੀ ਜਗ੍ਹਾ 'ਤੇ ਰਾਜਸਥਾਨ 'ਚ ਕੋਈ ਪਿੰਡ ਆ, ਇੱਥੋਂ 500 ਕੁਛ ਕਿਲੋਮੀਟਰ 'ਤੇ, ਅਤੇ ਅਸੀਂ ਉੱਥੇ ਬੱਚੇ ਨੂੰ ਰਿਕਵਰ ਕਰਕੇ ਲੈ ਕੇ ਆਂਦਾ।
ਤੇ ਕਿਹੜੇ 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 ਵਿਅਕਤੀਆਂ ਨੂੰ ਅਰੈਸਟ ਕੀਤਾ ਹੈ?
ਇਹਦੇ ਵਿੱਚ ਅਸੀਂ ਲੜਕੀ ਦੀ ਮਦਰ ਤੇ ਲੜਕੀ ਦੀ ਨਾਨੀ, ਜਿਹੜੀ ਵੀਡੀਓ 'ਚ ਦੋਨੋਂ ਦਿਖਾਈ ਦੇ ਰਹੀਆਂ ਸੀ, ਇਹਨਾਂ ਦੋਨਾਂ ਨੂੰ ਅਸੀਂ ਮਤਲਬ ਰਾਊਂਡ ਅਪ ਕਰਕੇ ਤੇ ਇਹਨਾਂ ਨੂੰ ਅਰੈਸਟ ਪਾ ਲਈ ਆ।
ਜਿਹੜੀ ਧਾਰਾ ਦੇ ਤਹਿਤ ਹੋਈ?
ਇਹ ਜੀ ਹੋਇਆ ਜੀ BNS ਜਿਹੜੀ ਹੈਗੀ ਆ 143 ਕਲੌਜ਼ 1 ਤੇ BNS 61 clause 2, BNS 9 ਤੇ ਹੈਗਾ ਜੀ ਚਾਈਲਡ ਮੈਰਿਜ ਐਕਟ 11 ਲੱਗਾ ਹੋਇਆ ਇਹਦੇ ਵਿੱਚ।
हमर वीडियो का बना रहे हैं आप?
आप पैसे दे रहे हैं ना हमको, मैं पकड़ूंगी।
कोई दिक्कत नहीं तो दे।
कोई दिक्कत नहीं।
हाँ, कोई दिक्कत नहीं है, दे।
पकड़ो दीदी।
गवाह रहता है ना कि हाँ दे दे ली तो है।
20 है। पकड़ा लो। तुम भी गिनो, मैं भी गिन लेता हूँ। हम इस सबसे बहुत डरते हैं दीदी।